ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੰਬੋ ਢੇ ਵਾਲਾ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਮਰਹਾਣਾ, ਮਰਹਾਣਾ ਪਿੰਡ ਦੋਸਤੋ ਨਜ਼ਦੀਕ ਹਰੀਕੇ ਪੱਤਣ। ਓਨਰ ਵੀਰ ਲਖਵਿੰਦਰ ਸਿੰਘ ਹੋਣਾਂ ਦੇ ਕੋਲ ਆਏ ਆ। ਇੱਕ ਪਾਸੇ ਪਿੰਡ ਦੋਸਤੋ, ਜੇਕਰ ਨੇੜੇ ਤੇੜੇ ਦੇ ਪਿੰਡਾਂ ਦੀ ਗੱਲ ਕਰ ਲਈਏ, ਆਲੇ ਦੁਆਲੇ ਦੇ, ਰੂੜੀ ਵਾਲਾ ਪਿੰਡ ਥੋੜੀ ਦੂਰੀ ਤੇ ਆ ਤੇ ਇੱਕ ਪਾਸੇ ਕਿੜੀਆਂ ਪਿੰਡ ਵੀ ਬਿਲਕੁਲ ਨਜ਼ਦੀਕ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੰਬੋ ਢੇ ਵਾਲੇ ਕਰਨੀ ਆ। ਵਪਾਰ ਦਾ ਕਿੱਤਾ ਵੀਰ ਦਾ, ਪਿਛਲੇ ਕੋਈ 15 ਸਾਲ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਆਪਾਂ 4 ਜਨਵਰੀ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ। ਦੋ ਐਨੀਮਲ ਗੱਭਣ ਦਿਖਾਉਣੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ, ਇੱਕ ਵੱਛੀ ਸੂਈ ਆ। ਸੋ ਪੂਰੀ ਡਿਟੇਲ ਓਨਰ ਵੀਰ ਲਖਵਿੰਦਰ ਸਿੰਘ ਹੋਣਾਂ ਤੋਂ ਲੈ ਲਾਂਗੇ ਆਪਾਂ। ਸੋ ਖੋਲ ਕੇ ਤੋਰ ਕੇ ਪਸ਼ੂ ਦਿਖਾ ਦਿਆਂਗੇ ਤੇ ਪਸ਼ੂ ਰੂਟੀਨ ਦੇ ਵਿੱਚ ਖਰੀਦਦਾਰੀ ਕਰਦੇ ਆ, ਠੀਕ ਹੈ ਜੀ। ਇਸੇ ਤਰ੍ਹਾਂ ਸਾਫ ਸੁਥਰੇ ਪਸ਼ੂ ਖਰੀਦਦਾਰੀ ਕਰਦੇ ਆ, ਲਿਆ ਕੇ ਸੇਲ ਕਰਦੇ ਆ। ਬਾਕੀ ਜਿਹੜਾ ਵੀ ਐਨੀਮਲ ਕਿਸੇ ਵੀ ਕਿਸਾਨ ਫਾਰਮਰ ਭਰਾ ਨੂੰ ਪਸੰਦ ਆਊਗਾ ਤੇ ਹਰ ਵਾਰ ਆਪਾਂ ਰਿਕੁਐਸਟ ਕਰਦੇ ਆ ਸਾਰੇ ਵੀਰਾਂ ਦੇ ਅੱਗੇ, ਇੱਥੇ ਆਣ ਕੇ ਦੋ ਟਾਈਮ ਚੋ ਕੇ ਜਿਹੜਾ ਪਸ਼ੂ ਸੂਇਆ ਸਵਾਇਆ ਗੱਭਣ ਪਸ਼ੂ ਨੂੰ ਚਾਰੇ ਥਣਾਂ ਨੂੰ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ ਵਧੇਰੇ। ਸਭ ਤੋਂ ਪਹਿਲਾਂ ਵੀਰ ਲਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ, ਵਧੀਆ ਜੀ।
ਅੱਛਾ ਲਖਵਿੰਦਰ ਵੀਰੇ, ਪਿੰਡ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਇਧਰੋਂ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆਉਂਦਾ ਤੇ ਹਰੀਕੇ ਪੱਤਣ ਤੇ ਬਿਲਕੁਲ ਸੱਜਾ ਹੱਥ ਹੀ ਆ।
ਹਾਂਜੀ, ਹਰੀਕੇ ਪੱਤਣ ਤੋਂ ਮਰਹਾਣਾ, ਮਰਹਾਣਾ ਤੋਂ ਨਾਲ ਹੀ ਕੰਬੋ।
ਬਿਲਕੁਲ।
ਹਾਂਜੀ।
ਵੀ ਸੱਜੀ ਬਾਂਹ ਹੀ ਹਰੀਕੇ ਪੱਤਣ ਦੀ ਹਨਾ?
ਸੱਜੀ ਬਾਂਹ ਹੀ। ਹਾਂਜੀ।
ਤੇ ਨਾਲ ਹੀ ਇੱਥੇ ਆਪਣਾ ਸਤਲੁਜ ਬਿਆਸ ਦਰਿਆ ਲੱਗ ਜਾਂਦਾ।
ਨਾਲ ਹੀ ਇੱਥੋਂ ਅੱਧੇ ਕਿਲੋਮੀਟਰ ਤੇ।
ਆ ਬਿਲਕੁਲ ਜੀ, ਬਿਲਕੁਲ। ਤੇ ਤਕਰੀਬਨ ਵੀਰ ਲਖਵਿੰਦਰ ਕਿੰਨੇ ਕੁ ਲੰਮੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਰਹੇ ਹੋ?
15 ਸਾਲ ਹੋ ਗਏ ਵੀਰ।
15 ਸਾਲ ਹੋ ਗਏ ਆ।
ਹਾਂਜੀ।
ਤੇ ਜ਼ਿਆਦਾਤਰ ਇਸੇ ਤਰ੍ਹਾਂ ਹੀ ਮਤਲਬ ਕਿ ਮੱਝਾਂ ਗਾਵਾਂ ਦੋਨਾਂ ਕੁਆਲਟੀਆਂ ਵੈਰਾਈਟੀਆਂ ਵਿੱਚ ਠੀਕ ਹੈ ਜੀ।
ਹਾਂਜੀ, ਹਾਂਜੀ।
ਅੱਜ ਜਿਹੜੇ ਆਪਾਂ ਪਸ਼ੂ ਦਿਖਾਉਣ ਜਾ ਰਹੇ ਆ, ਤਿੰਨ ਦਿਖਾਉਣੇ ਆਪਾਂ।
ਹਾਂਜੀ।
ਦੋ ਵਹਿੜਾਂ ਨੇ ਤੇ ਇੱਕ ਆਪਣੇ ਕੋਲ ਮੱਝ ਆ ਗਈ ਆ।
ਹਾਂਜੀ।
ਮੱਝ ਵੀ ਤੁਸੀਂ ਦੱਸਣ ਦੇ ਜੇ ਵੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਮੱਝ ਰਿਕਾਰਡ ਵਾਲੇ ਜੀ।
ਦਿਨ ਲੈਂਦੀ ਹਜੇ?
ਹਾਂਜੀ।
ਠੀਕ ਹੈ ਵੀਰੇ। ਤੇ ਸ਼ੁਰੂਆਤ ਲਖਵਿੰਦਰ ਵੀਰੇ ਪਹਿਲੇ ਨੰਬਰ ਤੋਂ ਕਿਹੜੇ ਪਸ਼ੂ ਤੋਂ ਕਰਦੇ ਆ?
ਮੱਝ ਤੋਂ ਕਰਾਂਗੇ ਜੀ।
ਮੱਝ ਤੋਂ ਕਰਦੇ ਆ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਮੱਝ ਤੁਹਾਨੂੰ ਪੂਰਾ ਬਾਡੀ ਸਟਰਕਚਰ ਮੱਝ ਦਾ ਦਿਖਾ ਦਿੰਦੇ ਆ, ਠੀਕ ਆ ਜੀ। ਵੀਰ ਦੱਸ ਰਿਹਾ ਵੀ ਚੰਗੇ ਦੁੱਧ ਰਿਕਾਰਡ ਵਾਲੀ ਆ, ਹਜੇ ਸਮਾਂ ਇਹਦਾ ਪਿਆ ਸੂਣ ਦਾ। ਇੱਕ ਵਾਰੀ ਫੁੱਲ ਬਾਡੀ ਸਟਰਕਚਰ ਤੁਸੀਂ ਇਹਦਾ ਚੈੱਕ ਕਰ ਲਓ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੈੱਕ ਕਰ ਲਓ। ਹਾਈਟ ਕੱਦ ਦੀ ਗੱਲ ਕਰ ਲਈਏ ਤਾਂ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਤੇ ਪੁੱਠੇ ਵਾਲੀ ਸਾਈਡ ਤੋਂ ਖੜਵੇ ਪੁੱਠੇ ਦੀ ਆ, ਉੱਚਾ ਸੈਂਟਰ ਦੇ ਵਿੱਚੋਂ, ਠੀਕ ਆ ਜੀ। ਤੇ ਸਮਾਂ ਲੈਂਦੀ ਆ ਹਜੇ, ਉਹ ਆਪਾਂ ਡਿਟੇਲ ਲੈ ਲੈਂਦੇ ਆ। ਅੱਛਾ ਲਖਵਿੰਦਰ ਬਾਈ, ਕਿੰਨਾ ਕੁ ਸਮਾਂ ਇਹਨੂੰ ਘੱਟੋ ਘੱਟ ਹਜੇ ਪਿਆ ਸੂਣ ਦਾ ਇਹਦਾ?
5 ਤੋਂ 4 ਦਿਨ ਲਊਗੀ ਜੀ।
5 ਤੋਂ 4 ਕੁ ਦਿਨ।
ਹਾਂਜੀ।
ਦੱਸ ਰਹੇ ਜੇ ਵੀ ਤੁਸੀਂ ਵੀ ਦੁੱਧ ਦੱਧ ਚੰਗਾ ਕੱਢਦੀ ਰਹੀ ਪਿਛਲੇ ਸੂਏ।
ਇਹਦੀ 18 ਲੀਟਰ ਦੀ ਗਾਰੰਟੀ ਦਵਾਂਗੇ ਜੀ।
ਅੱਛਾ ਜੀ।
ਹਾਂਜੀ।
ਲਖਵਿੰਦਰ ਭਾਈ, ਪਹਿਲੀ ਵੀਡੀਓ ਆ, ਕਈ ਵਾਰ ਹੁੰਦਾ ਵੀ 18 ਲੀਟਰ ਦੀ ਗਾਰੰਟੀ ਤਸੱਲੀ ਫਿਰ ਵੀਰ ਪੱਕੇ ਹੋ ਜਾਂਦੇ ਵੀ ਵਾਕਈ 18 ਲੀਟਰ ਸਾਡੇ ਘਰੇ ਆਣ ਕੇ ਦਊਗੀ ਜਾਂ ਕਿਵੇਂ?
ਜੇ ਆਪਾਂ ਸੂਈ ਚਵਾ ਕੇ ਦੇ ਸਕਦੇ ਹਾਂ, ਕੋਈ ਸਾਈ ਪਾ ਦੇ।
ਹਾਂਜੀ।
ਆਪਾਂ ਸੂਈ ਚਵਾ ਕੇ ਦੇ ਦਾਂਗੇ 18 ਲੀਟਰ ਦੀ ਗਾਰੰਟੀ।
ਮਤਲਬ ਉਹ ਆ ਵੀ ਕੋਈ 10-20 ਹਜ਼ਾਰ ਤੁਹਾਨੂੰ ਪੱਕਾ ਬਿਆਨਾ ਪਾ ਦੇ।
ਹਾਂਜੀ। ਹਾਂਜੀ।
ਤੇ ਜਦੋਂ ਸੂ ਪੈਂਦੀ ਆ ਤੇ ਤੁਸੀਂ ਠੀਕ ਹੈ ਜੀ।
ਸੂਪੇ ਆਪਦੀ ਦੋ ਟਾਈਮ ਤਸੱਲੀ ਕਰ ਲੇ। ਹਾਂਜੀ।
ਲਓ ਦੋਸਤੋ, ਵੇ ਦੋ ਹੈਗੇ ਆ। ਕਈ ਵਾਰ ਕਿਸੇ ਵੀਰਾਂ ਦੇ ਮਨ ਦੇ ਵਿੱਚ ਸਵਾਲ ਆ ਜਾਂਦੇ ਆ ਵੀ 18 ਲੀਟਰ ਗੱਭਣ ਪਸ਼ੂ ਨੂੰ ਓਨਰ ਮਾਲਕ ਕਹਿ ਰਿਹਾ, ਠੀਕ ਆ।
ਖੋਲ ਕੇ ਦਿਖਾ ਸਕਦੇ ਆ।
ਪਰ ਵੀਰ ਦਾ ਕਹਿਣਾ ਵੀ ਕੋਈ 10-20 ਹਜ਼ਾਰ ਆਪਣਾ ਬਿਆਨਾ ਤੁਸੀਂ ਪੱਕਾ ਪਾ ਦਿਓ, ਤਸੱਲੀ ਕਰਵਾਵਾਂਗੇ ਅਸੀਂ ਜਦੋਂ ਬਿਲਕੁਲ ਪੀਕ ਤੇ ਚੱਲਦੀ ਹੋਈ 18 ਲੀਟਰ ਕੱਢ ਗਈ ਕਰਮਾਂ ਵਾਲੀ, ਠੀਕ ਆ ਜੀ, ਤੇ ਬਿਲਕੁਲ ਸਾਰੇ ਪੈਸੇ ਦੇ ਕੇ ਤੁਸੀਂ ਆਪਦਾ ਸੌਦਾ ਸਾਡੇ ਨਾਲ ਕਰ ਸਕਦੇ ਜੇ। ਬਾਕੀ ਚਲੋ ਬਾਕੀ ਵੇਖਦੇ ਹਾਂ, ਸਾਰੇ ਖਿਡਾਰੀ ਵੀਰਾਂ ਨੂੰ ਪਤਾ ਲੱਗ ਜਾਣਾ ਮੱਝ ਦਾ। ਆਹ ਫੇਸ ਕੁਆਲਿਟੀ ਆ, ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਵਾਰ ਤੋੜ ਕੇ ਖੋਲ ਕੇ ਦਿਖਾਈਏ ਵੀਰੇ ਨੂੰ। ਸੂਏ ਤੀਜੇ ਸੂੰਦੀ ਗਾਂ ਜੀ?
ਹਾਂਜੀ, ਤੀਜੇ ਸੂਏ ਸੂੰਦੀ ਜੀ।
ਠੀਕ ਹੈ ਜੀ। ਸੋ ਬਾਕੀ ਹਵਾਨਾ ਲੇਵਾ ਦੋਸਤੋ ਬਣਾਉਣਾ ਸ਼ੁਰੂ ਕੀਤਾ ਕਰਮਾਂ ਵਾਲੀ ਨੇ, ਠੀਕ ਆ ਜੀ। ਅਗਾਂਹ ਤੋਂ ਤੁਸੀਂ ਵੇਖੋਗੇ ਧੁੰਨ ਵਾਲੀ ਸਾਈਡ ਤੋਂ ਤੇ ਬੈਕ ਸਾਈਡ ਨੂੰ ਲੇਵੇ ਦੀ ਜਿਹੜੀ ਸ਼ੇਪ ਆ, ਆਕਾਰ ਆ, ਉਹ ਬਣ ਕੇ ਤਿਆਰ ਹੋ ਰਿਹਾ, ਠੀਕ ਆ। ਹਜੇ 5-4 ਦਿਨ ਹਜੇ ਦੇ ਪਏ ਆ ਸੂਣ ਦੇ ਵਿੱਚ। ਹਾਂਜੀ, ਐ ਨੂੰ ਕਰਕੇ ਵੀਰੇ ਲੰਮਾ ਤੋਰ ਦਿਆ ਜੀ।
ਦੇਖਿਓ।
ਆਹ ਲੰਬਾ ਤੋਰ ਦੇ, ਹਾਂਜੀ।
ਸੀਲ ਸਲੱਗ ਮੱਝ ਆ ਜੀ।
ਹਾਂ।
ਜਿੱਦਾਂ ਮਰਜ਼ੀ ਇਦਾਂ ਲਾਓ ਹੱਥ, ਕੋਈ ਇਹ ਨਹੀਂ ਹੈਗਾ ਵੀ ਛੱਡ ਮਾਰੂਗੀ।
ਹਾਂ। ਠੀਕ ਆ ਜੀ।
ਹਾਂਜੀ।
ਹਾਂ ਲਖਵਿੰਦਰ ਭਾਈ, ਆਹ ਲੰਮਾ ਤੋਰ ਕੇ ਇੱਕ ਵਾਰੀ ਐ ਨੂੰ ਘੁਮਾ ਦਿਆ ਜੀ, ਫੇਰ ਗੇੜਾ ਕਢਾ ਦਿਓ ਇੱਕ ਵਾਰੀ ਹੋਰ। ਲਓ ਵੀ ਕਿਸਾਨ ਵੀਰੋ, ਕਰੋ ਚੈੱਕ, ਠੀਕ ਆ ਜੀ। ਬਿਲਕੁਲ ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਆ ਮੈਂਹ ਦੀ। ਤੇ ਬਾਕੀ ਚੁਗਾਠਾ ਚਗੂਠਾ ਬਹੁਤ ਚੌੜਾ ਕਰਮਾਂ ਵਾਲੀ ਦਾ, ਵਜਨ ਪੇਟ ਪੂਰਾ ਭਾਰਾ, ਠੀਕ ਆ। ਤੇ ਬਾਕੀ ਸਿੰਗਾਂ ਸੁੰਗਾਂ ਦੀ ਗੋਲਾਈ ਤੁਹਾਡੇ ਸਾਹਮਣੇ ਆ, ਹਵਾਨੇ ਚੱਡੇ ਦੀ ਬਿਲਕੁਲ ਸਫਾਈ ਬਿਲਕੁਲ ਤੁਹਾਡੇ ਸਾਹਮਣੇ ਆ। ਕੋਈ 2-2 4-4 3-3 ਇੰਚ ਤੇ ਥਣ ਲੱਗਾ, ਠੀਕ ਆ। ਅਜੇ ਬਣੂ ਤੁਹਾਨੂੰ ਕਰਮਾਂ ਵਾਲੀ 5-4 ਕੁ ਦਿਨ ਆਈਡੀਆ ਮੰਨ ਕੇ ਕੋਈ ਵੀ ਵੀਰ ਭਰਾ ਆਪਣਾ ਸੌਦਾ ਕਰ ਸਕਦੇ ਹੋ ਤੁਸੀਂ, ਠੀਕ ਆ।
ਬਣੂਗੀ ਪੂਰੀ।
ਆ ਠੀਕ ਆ ਜੀ, ਮੋੜ ਦੋ। ਠੀਕ ਆ। ਅੱਛਾ ਲਖਵਿੰਦਰ ਵੀਰ, ਕੀ ਡਿਮਾਂਡ ਕਰਤੀ ਇਹਦੀ, ਦੇਣੀ ਕਿੰਨੇ ਦੀ ਮੱਝ ਅੱਜ?
ਇਹਦਾ ਵੀਰ ਜੀ ਕਹਿਣ ਨੂੰ ਆਪਾਂ 1.5 ਲੱਖ ਵੀ ਕਹਿ ਸਕਦੇ ਆ।
ਹਾਂਜੀ।
ਇਹਦਾ ਆਪਾਂ 1.45 ਮੁੱਲ ਕਰਦੇ ਆ।
ਹਾਂਜੀ।
40 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ।
ਵੀ 40 ਦੇ ਵਿੱਚੋਂ ਛੋਟ ਛੱਪਾ ਕਰੋਗੇ?
ਹਾਂਜੀ, ਛੋਟ ਛੱਪਾ ਕਰ ਦਾਂਗੇ ਮਾਣ ਤਾਨ।
ਠੀਕ ਆ।
ਹਾਂਜੀ।
ਠੀਕ ਆ।
ਦੁੱਧ ਦੀ ਗਾਰੰਟੀ ਹੋਊਗੀ 18 ਲੀਟਰ ਦੀ।
ਠੀਕ ਆ ਜੀ।
ਹਾਂਜੀ।
ਲਓ ਵੀ 1.40 ਦੇ ਵਿੱਚੋਂ ਦੋਸਤੋ ਓਨਰ ਕਹਿੰਦਾ ਵੀ ਅੱਜ ਮਾਣ ਤਾਨ ਕਰਾਂਗੇ, ਠੀਕ ਆ ਜੀ। ਕਰਨ ਨੂੰ ਡੇਢ ਵੀ ਕਰ ਸਕਦੇ ਆ, ਪਲੱਸ ਵੀ ਕਰ ਸਕਦੇ ਆ। 40 ਦੇ ਵਿੱਚੋਂ ਛੋਟ ਛੱਪਾ ਵੀਰਾਂ ਦਾ ਵੀ ਕਰਾਂਗੇ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਠੀਕ ਆ ਜੀ, ਉਹ ਜਿੱਦਾਂ ਵੀ ਤੁਸੀਂ ਸੋਚ ਰਹੇ ਹੋ, ਸਮਝ ਰਹੇ ਹੋ, ਠੀਕ ਆ ਜੀ, ਉਦਾਂ ਤੁਸੀਂ ਆਪਣੀ ਤਸੱਲੀ ਕਰ ਲਿਓ, ਇੱਥੇ ਆਣ ਕੇ ਕਰ ਲਿਓ, ਵੀਡੀਓ ਕਾਲ ਤੇ ਕਰਾ ਲਿਓ, ਠੀਕ ਆ ਜੀ, ਤਪਾ ਕੇ। ਬਾਕੀ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਜੀ।
ਉਹ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਵੀਰ। ਲਖਵਿੰਦਰ ਭਾਈ, ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਇੱਕ ਵਹਿੜ ਖੜੀ ਆ ਜਰਸੀ ਬਰੀਡ, ਤੇ ਇਹ ਵੱਛੀ ਦੀ ਵੀਰ ਕੀ ਡਿਟੇਲ ਆ?
ਜੇ ਕੋਈ ਜਰਸੀ ਆ ਜੀ। ਹਾਂਜੀ, ਇਹਦਾ 20 ਤੋਂ 25 ਲੀਟਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਸੂਆ ਕਿੰਨਵਾਂ ਸੂ ਰਹੀ ਗਾ?
ਦੂਜੇ ਸੂਏ ਸੂਣੀ ਵੀਰ ਜੀ।
ਦੂਜਾ ਸੂਆ।
ਹਾਂਜੀ।
ਤੇ ਦਿਨ ਲੈਂਦੀ ਹਜੇ?
ਦਿਨ ਲਊਗੀ, ਹਫਤਾ ਲਊਗੀ ਜੀ।
ਹਫਤਾ ਕੁ ਕੱਢ ਜੂਗੀ ਹਜੇ।
ਹਾਂਜੀ, ਹਫਤਾ ਇੱਕ ਕੱਢ ਜੂਗੀ।
ਠੀਕ ਆ।
ਤੇ ਲਓ ਵੀਰ, ਖੋਲ ਕੇ ਦਿਖਾ ਦਈਏ। ਦੂਜਾ ਸੂਆ ਦੋਸਤੋ ਇਹ ਵੱਛੀ ਤੁਹਾਨੂੰ ਦਿਖਾ ਰਹੇ ਆ, ਜਰਸੀ ਬਰੀਡ ਦੇ ਵਿੱਚ ਆ। ਕਾਫੀ ਸ਼ੌਂਕ ਰੱਖਦੇ ਆ ਵੀਰ ਵੀ ਜਰਸੀ ਬਰੀਡ ਦੇ ਵਿੱਚ ਵਹਿੜਾਂ ਖਰੀਦਣ ਦਾ। ਬਿਲਕੁਲ ਛੋਟਾ ਕੰਨ, ਛੋਟੀ ਫੇਸ ਕੁਆਲਿਟੀ, ਬੋਦੀ ਵਾਲੀ, ਠੀਕ ਹੈ ਜੀ। ਤੇ ਪਲੀ ਪਲੀਤੀ ਪੂਰੀ ਆ, ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਜਰਸੀ ਨਹੀਂ ਵੀ ਬਿਲਕੁਲ ਛੋਟੀ ਜਿਹੀ ਨਹੀਂ ਹੈਗੀ, ਠੀਕ ਆ ਜੀ। ਤੇ ਕੱਦ ਕਰਮਾਂ ਵਾਲੀ ਦਾ, ਠੀਕ ਹੈ ਜੀ, ਮੀਡੀਅਮ ਤੋਂ ਪਲੱਸ ਹਾਈਟ ਆ। ਬਾਕੀ ਥੱਲਿਓਂ ਖੁੱਲਣ ਖੱਲਣ ਚੰਗਾ ਡਈ ਆ, ਕੋਈ 5 ਲੈ ਜੇ, 4 ਲੈ ਜੇ।
ਸੀਲ ਸੀਲ ਬਹੁਤ ਜ਼ਿਆਦੀ ਹੈ, ਜਿੱਦਾਂ ਮਰਜ਼ੀ ਕੋਈ ਬਹਿ ਜਾਏ ਥੱਲੇ ਤੇ।
ਆ ਦੇਖੋ, ਹਾਂ, ਕੋਈ ਨਹੀਂ, ਆਪ ਦੋ ਬੰਨੇ ਕਰਵਾ ਦੇ, ਸੈੱਟ ਕਰਵਾ ਦੇ ਜੀ। ਆਹ ਦੇਖੋ ਜੀ, ਠੀਕ ਹੈ। ਤਿੱਪਣ ਤੁੱਪਣ ਚਾਰੇ ਥਣਾਂ ਦੀ ਗਰੰਟੀ ਤਸੱਲੀ ਪੂਰੀ ਵੀਰੇ।
ਫੁੱਲ ਗਰੰਟੀ ਹੋ ਗਈ ਜੀ।
ਠੀਕ ਆ ਭਰਾ। ਲਓ ਵੀ ਦੋਸਤੋ, ਥਣ ਥੁਣ ਪੂਰੇ ਓਕੇ ਰਿਪੋਰਟ ਨੇ। ਬਾਕੀ ਇੱਥੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੇ ਕੱਲੇ ਕੱਲੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਭਰਾ ਕੇ ਤਸੱਲੀ ਕਰ ਸਕਦਾ, ਠੀਕ ਆ ਜੀ।
ਅੱਜ
ਤੇ ਹਾਈਟ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜ਼ਿਆਦਾਤਰ ਇਹਨੂੰ ਮੋੜ ਕੇ ਦਿਖਾ ਦੇ ਵੀਰੇ। ਹਾਈਟ ਤਾਂ ਮੈਂ ਦੱਸ ਦਿੱਤਾ ਦੋਸਤੋ, ਬਾਹਲੀ ਕੋਈ ਛੋਟੀ ਹਾਈਟ ਨਹੀਂ ਗੀ। ਇੱਕ ਜਰਸੀ ਪਹਾੜੀ ਆਉਂਦੀਆਂ ਨੇ, ਬਿਲਕੁਲ ਛੋਟੀਆਂ ਜਰਸੀਆਂ, ਇਹ ਤਕਰੀਬਨ ਕੋਈ ਪੰਜਾਬ ਵਾਲੀ ਜਰਸੀ ਮੰਨ ਕੇ ਵੀਰ ਸੌਦਾ ਕਰ ਸਕਦਾ, ਠੀਕ ਆ ਜੀ।
ਇਹ ਪੰਜਾਬ
ਬੂਥੀ ਬਾਥੀ ਬਹੁਤ ਸੋਹਣੀ ਆ, ਨਸਲ ਬਰੀਡ ਬਿਲਕੁਲ ਤੁਹਾਡੇ ਸਾਹਮਣੇ ਆ। ਥੱਲਿਓਂ ਕਾਫੀ ਕਰਮਾਂ ਵਾਲੀ ਬਣ ਰਹੀ ਆ, ਆ ਤੁਹਾਡੇ ਸਾਹਮਣੇ, ਠੀਕ ਆ ਜੀ। 5 ਲੈ ਜੇ, 4 ਲੈ ਜੇ, ਹਫਤਾ ਘੱਟੋ ਘੱਟ ਵੀ ਮੰਨ ਕੇ ਕੋਈ ਭਰਾ ਸੌਦਾ ਕਰੇ, ਹਫਤੇ ਤੋਂ ਪਹਿਲਾਂ ਨਹੀਂ ਸੂੰਦੀ ਹਜੇ ਆ, ਠੀਕ ਆ।
ਹਫਤਾ ਰਹਿੰਦਾ ਪੂਰਾ।
ਇੱਥੇ ਰੁਕਿਓ ਵੀਰ ਲਖਵਿੰਦਰ। ਠੀਕ ਹੈ ਜੀ, ਹਾਂ ਤੋਰ ਲਓ ਬਾਈ, ਹਾਂ ਬੰਨ ਲਓ, ਬੰਨ। ਠੀਕ ਆ। ਤੇ ਇਹਦੀ ਡਿਮਾਂਡ ਵੀਰੇ ਕੀ ਕਰਦੇ ਪਏ ਅੱਜ, ਕਿੰਨੇ ਦੀ ਦੇਣੀ ਆਪਾਂ?
ਇਹਦਾ ਭਾਜੀ 75,000 ਰੇਟ ਆ ਜੀ, 70 ਚੋਂ ਮਾਨਦਾਨ ਕਰ ਦਾਂਗੇ।
ਹਾਂਜੀ, 70 ਚੋਂ ਛੋਟ ਛੱਪਾ, ਠੀਕ ਆ, ਹੋ ਜਾਊਗਾ ਮੌਕੇ ਤੇ।
ਹਾਂਜੀ,
ਬਾਕੀ ਵੀਡੀਓ ਪਹਿਲੀ ਆਪਣੀ, ਜਿੰਨਾ ਵੀ ਹੋ ਸਕਦਾ ਬਿਲਕੁਲ ਮਾਨਤਾਨ ਕਰਿਓ ਜੀ ਵੀਰਾਂ ਦਾ, ਠੀਕ ਆ ਜੀ।
ਪਹਿਲੀ ਵੀਡੀਓ ਆ, ਮਾਨਦਾਨ ਕਰਾਂਗੇ ਜੀ।
70,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, 75,000 ਡਿਮਾਂਡ ਆ। ਤੇ ਬਾਕੀ ਪਸੰਦ ਆ ਜੂਗੀ ਜਿਹੜਾ ਮੇਰਾ ਭਰਾ ਕੋਈ ਲੱਭਣ ਡਿਆ ਜਰਸੀ ਬਰੀਡ ਦੇ ਵਿੱਚ ਬੈੜ।
ਠੰਡੀ ਧੀਰੀ ਬਹੁਤ ਜ਼ਿਆਦੀ ਆ, ਜਿੱਦਾਂ ਮਰਜ਼ੀ ਕੋਈ ਥੱਲੇ ਬੈਠਾ ਰਵੇ, ਇਹ ਨਹੀਂ ਵੀ ਛੱਡ ਮਾਰ ਚੁੱਕੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਚਵਾਈ ਮੋਗੇ ਵਰਗੀ ਆ।
ਲਓ ਜੀ, ਠੀਕ ਹੈ, ਠੀਕ ਹੈ ਜੀ। ਇੱਕ ਆਪਣੇ ਕੋਲ ਇੱਧਰ ਨੈਕਸਟ ਜਿਹੜੀ ਆਹ ਵੱਛੀ ਵੀਰ ਖੜੀ ਹੈ ਵੀ ਜਰਸੀ ਦੇ ਵਿੱਚ ਹੀ ਆ ਗਿਆ ਅੰਗ, ਠੀਕ ਹੈ ਜੀ।
ਹਾਂਜੀ, ਇਹ ਵੀ ਜਰਸੀ ਜੀ, ਇਹ ਸੂਈ ਆ ਜੀ।
ਇਹ ਸੂਈ ਆ, ਤੇ ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹ ਕੱਲ ਸਵੇਰ ਦੀ ਸੂਈ ਜੀ।
ਕੱਲ ਸਵੇਰ ਦੀ
ਹਾਂਜੀ, ਦੋ ਚਵਾਈਆਂ ਹੋ ਗਈਆਂ ਇਹਦੀਆਂ।
ਵੀ ਦੋ ਚਵਾਈਆਂ ਹੋ ਗਈਆਂ। ਬੱਚਾ ਇਹਦੇ ਮਗਰ ਕੀ ਆ ਗਿਆ?
ਹਾਂਜੀ, ਵੱਛੀ ਆ ਜੀ ਮਗਰ ਵੀਰੇ।
ਮਗਰ ਬੱਚੀ ਆ।
ਹਾਂਜੀ,
ਇਸੇ ਤਰ੍ਹਾਂ ਹੀ ਜਰਸੀ ਦੇ ਵਿੱਚ ਹੀ ਕ੍ਰੋਸ ਗਈਆਂ ਬਰੀਡ, ਠੀਕ ਆ ਜੀ।
ਇਹ ਜਰਸੀ ਆ ਜੀ। ਇਹਦਾ ਰੰਗ ਹੀ ਥੋੜਾ ਬਦਲਿਆ, ਕਾਲੇ ਚ ਆ, ਇਹ ਗੋਰੇ ਚ ਆ।
ਹਾਂ ਬਾਕੀ ਹਾਂ ਹਾਂ ਬਿਲਕੁਲ ਬਿਲਕੁਲ। ਬਾਕੀ ਕਰੈਕਟਰ ਵੇਖ ਲਈਏ ਤੇ ਹੈ ਸਾਰੀ ਜਰਸੀ ਆ, ਠੀਕ ਆ ਜੀ।
ਜਰਸੀ ਆ ਜੀ।
ਇੱਕ ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ। ਇਹ ਕੱਲ ਕਿਸਾਨ ਵੀਰੋ ਸੂਈ ਆ, ਦੂਜਾ ਸੂਆ, ਮਗਰ ਵੱਛੀ ਆ, ਦੋ ਚਵਾਈਆਂ ਦੀਆਂ ਕਰਤੀਆਂ ਬੋਲੇ ਤੇ। ਤੇ ਇਹਦਾ ਵੀਰ ਲਖਵਿੰਦਰ ਕਿੰਨਾ ਕੁ ਬੋਲਾ ਵੈਸੇ ਚੋਇਆ ਦੋ ਡੰਗ?
ਬੋਲਾ ਤਾਂ 10 ਕੁ ਲੀਟਰ ਹੈਗਾ ਜੀ ਅਜੇ।
ਠੀਕ ਆ।
ਹਾਂਜੀ।
10 ਕੁ ਲੀਟਰ ਚੋਣ ਚਾਣਾ ਪੂਰੀ ਪਾਸ।
ਬਿਲਕੁਲ ਓਕੇ ਪਾਸ ਆ।
ਠੀਕ ਆ ਜੀ। ਬਾਕੀ ਹਵਾਨਾ ਚੱਡਾ ਹੀ ਦੱਸਣ ਡਿਆ ਪੂਰਾ ਸਫਾਈ ਵਾਲਾ।
ਹਾਂਜੀ।
ਤੇ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਸਫਾਈ ਸਫੂਈ ਦੋ ਵੱਛੀਆਂ ਦੀ ਬੜੀ ਆ। ਜੋੜੀ ਵੀ ਤੁਸੀਂ ਪਾਉਂਦੇ ਹੋ, ਠੀਕ ਆ ਜੀ, ਦੂਰ ਨੇੜੇ ਦਾ ਸਫ਼ਰ ਵੇਖ ਕੇ ਕਈ ਵਾਰ ਜੋੜੀ ਦਾ ਸੌਦਾ ਕਰਦੇ ਆ। ਜੋੜੀ ਵੀ ਪਾਉਂਦੇ ਹੋ, ਉਹਦੇ ਵਿੱਚੋਂ ਵੀ ਜਿੰਨਾ ਵੀ ਹੋਇਆ ਗਿਣਿਆ ਮਿੱਥਿਆ ਜੋ ਵੀ ਆ ਮਾਨਤਾਨ ਗੁੰਜਾਇਸ਼ ਉਹ ਹੋਊਗੀ, ਠੀਕ ਆ ਜੀ। ਵੈਸੇ ਇਕੱਲੇ ਇਕੱਲੇ ਨਗ ਦਾ ਆਪਾਂ ਤੁਹਾਨੂੰ ਰੇਟ ਦੱਸਣ ਹੀ ਡਏ ਆ। ਜੋੜਾ ਕਿਸੇ ਭਰਾ ਨੇ ਪਾਉਣਾ ਤੇ ਜੋੜੇ ਦਾ ਤੁਸੀਂ ਸੌਦਾ ਵੀ ਕਰ ਸਕਦੇ ਹੋ। ਆਹ ਵੇਖੋ ਵਿਰਲ ਵੰਡ ਵੇਖੋ, ਕੋਈ ਚੱਪੇ ਚੱਪੇ ਤੇ ਕੋਈ 5-5 6-6 ਇੰਚ ਤੇ ਥਣ ਲੱਗਾ, ਹੱਥੀ ਮੁੱਠੀ ਵਾਲਾ ਥਣ ਆ। ਤੇ ਭਾਂਡਾ ਭੁੰਡਾ ਬਹੁਤ ਸੋਹਣਾ, ਠੀਕ ਆ ਜੀ, ਸ਼ਾਨਦਾਰ ਭਾਂਡਾ ਬਿਲਕੁਲ ਆ। ਤੁਸੀਂ ਵੇਖ ਸਕਦੇ ਜੇ ਫਿਕਸ ਹਵਾਨਾ ਚੱਡਾ। ਬਾਕੀ ਮੂੰਹ ਮੱਥੇ ਦੀ ਤੁਹਾਨੂੰ ਦਿਖਾ ਦਿੰਦੇ ਆਪਾਂ ਇੱਕ ਵਾਰੀ, ਆ ਕਰੋ ਚੈੱਕ। ਠੀਕ ਹੈ ਜੀ, ਹਾਂ ਤੋਰ ਲਓ ਵੀਰ।
ਠੰਡੀ ਧੀਰੀ ਬਹੁਤ ਹੈ ਵੀ।
ਹਾਂਜੀ ਹਾਂਜੀ।
ਠੰਡੀ ਬਹੁਤ ਹੈ ਇਹ ਵੀ।
ਹਾਂ ਵੀ ਇਹ ਤਾਂ ਖੁਸ਼ੀ ਆ ਕਿਸੇ ਦੀ, ਵੰਗਾ ਰਸੀ ਪਾਉਣੀ ਪਾ ਲੇ, ਨਹੀਂ ਤਾਂ ਕੋਈ ਲੋੜ ਹੀ ਨਹੀਂ ਗੀ।
ਔਰ ਬੱਚਾ ਵੀ ਛੱਡਣਾ ਛੱਡੋ, ਨਹੀਂ ਛੱਡਣਾ ਕੋਈ ਚੱਕਰ ਨਹੀਂ ਗਾ।
ਹਾਂ ਹਾਂ, ਚੰਗੀ ਆ ਵੱਛੀ ਵੀਰ, ਵੱਛੀ ਇਹ ਵੀ ਬਹੁਤ ਚੰਗੀ ਆ।
ਬਹੁਤ ਠੰਡੀ ਹੈ।
ਇਹਦਾ ਮੁੱਲ ਕੀ ਕਰਦੇ ਪਏ ਜੀ?
ਇਹਦਾ ਵੀਰ ਜੀ ਮੰਗਣ ਨੂੰ 70 ਹੀ ਮੰਗ ਸਕਦੇ ਆ, 65,000 ਮੁੱਲ ਆ, 60 ਚ ਮਾਨਤਾਨ ਕਰ ਦਾਂਗੇ।
ਹਾਂਜੀ, 60 ਚੋਂ।
ਹਾਂਜੀ।
ਠੀਕ ਆ ਬਾਈ। ਲਓ ਜੀ, 60,000 ਦੇ ਵਿੱਚੋਂ ਮਾਨਤਾਨ ਵੀਰਾਂ ਦਾ ਵੀ ਕਰਾਂਗੇ ਆਪਾਂ।
ਦੁੱਧ 20 ਤੋਂ 22 ਪਲੱਸ ਕਰੂਗੀ।
ਹਾਂ ਠੀਕ ਆ, ਵਿੱਚ ਵਾਜੂਗੇ ਨਾ।
ਹਾਂਜੀ, ਚਵਾ ਜੂਗੀ ਇਹਨਾਂ।
ਠੀਕ ਆ ਜੀ। ਲਓ ਦੋਸਤੋ ਦੁੱਧ ਵੈਸੇ ਬਾਕੀ ਸੇਵਾ ਦਾ, ਠੀਕ ਆ ਜੀ, ਕੋਈ ਭਰਾ ਸੇਵਾ ਕਰ ਲੂਗਾ, ਪਤਾ ਨਹੀਂਗਾ ਕਿਹੜੇ ਪਸ਼ੂ ਨੇ ਕਿੱਥੇ ਜਾ ਕੇ ਪੀਕ ਕਰਨਾ, ਠੀਕ ਆ। ਤੇ ਇਹ ਅੱਜ ਵਹਿੜਾਂ ਨੇ ਦੋ ਵੀਰ ਹੋਣਾਂ ਦੇ ਕੋਲ, ਇਹਦੀ ਵੱਛੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਲੈ ਦੇ 60,000 ਦੀ ਮਿਲ ਜੂਗੀ, ਬਾਕੀ ਮੌਕੇ ਤੇ ਛੋਟ ਛੱਪਾ ਮਾਨਤਾਨ ਹੋਊਗਾ। ਜੋੜੇ ਦਾ ਤੁਸੀਂ ਸੌਦਾ ਕਰਨਾ ਚਾਹੁੰਦੇ ਹੋ, ਜੋੜੇ ਦੇ ਵਿੱਚ ਹੋਰ ਛੋਟ ਛੱਪਾ ਵੀਰ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, ਹੋ ਜਾਊਗਾ ਜੀ, ਜੋੜੇ ਚ ਹੋ ਜਾਊਗਾ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਜਿੰਨੇ ਦਾ ਜੋੜਾ ਬਣਦਾ, ਠੀਕ ਆ ਜੀ, ਬਾਕੀ ਤਹਿ ਬਿਠਾ ਲਿਓ, ਜਿੱਥੇ ਭਰਾ ਕਿਸੇ ਦੀ ਤਹਿ ਬਹਿੰਦੀ ਹੋਈ, ਜਿੰਨੀ ਗੁੰਜਾਇਸ਼ ਹੋਈ ਓਨਾ ਮਾਨਤਾਨ ਜ਼ਰੂਰ ਹੋਊਗਾ, ਠੀਕ ਆ। ਇੱਕ ਵਾਰੀ ਆਪਾਂ ਤੁਹਾਨੂੰ ਬੱਚਾ ਦਿਖਾ ਦਿੰਦੇ ਆ, ਵੱਛੀ ਜਿਹੜੀ ਕੱਲ ਦੀ ਸੂਈ ਆ, ਇਹਦਾ ਬੱਚਾ ਆਪਾਂ ਦਿਖਾ ਦਿੰਦੇ ਆ। ਲਿਆਓ ਵੀਰ ਬੱਚਾ ਇੱਥੇ ਨੇੜੇ ਹੈ।
ਬੱਚਾ ਲਿਆਓ ਬਾਹਰ।
ਹਾਂ ਕੋਈ ਨਹੀਂ, ਦਿਖਾ ਦਿਆ ਜਿੱਥੇ ਉਰੇ ਕਰਕੇ। ਠੀਕ ਆ, ਮਗਰ ਵੱਛੀ ਹੈ, ਬੱਚਾ HF ਦਾ ਪਾਤਾ ਹੈ।
ਹਾਂਜੀ, ਮਗਰ ਬੱਚੀ ਹੈ ਜੀ, HF।
ਹਾਂ ਵੀ ਜਿਹੋ ਜਿਹਾ ਸੀਮਨ ਮੈਨੂੰ ਲੱਗਦਾ ਵੀ ਚਲੋ ਰਖਵਾਤਾ ਉਹਨਾਂ ਨੇ। ਲਓ ਜੀ, ਠੀਕ ਆ। ਸੋ ਨਾੜੂਆ ਨਾਲ ਆ ਬੱਚੇ ਦੇ ਬਿਲਕੁਲ ਆ, ਤੁਸੀਂ ਵੇਖੋ ਇਹ ਕੱਲ ਦੀ ਸੂਈ ਆ, ਠੀਕ ਆ ਜੀ, ਨਾੜੂ ਨਾਲ ਆ ਬੱਚੇ ਦੇ।
ਨਾੜੂਆ ਦਿਖਾ ਦਿਓ।
ਠੀਕ ਆ ਜੀ, ਹਾਂ ਬੰਨ ਲਓ, ਬੰਨ ਲਓ। ਅੱਛਾ ਲਖਵਿੰਦਰ ਵੀਰ, ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਨੰਬਰ 62395 91425।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਕੋ ਨੰਬਰ ਹੀ?
ਇੱਕੋ ਨੰਬਰ ਹੈ।
ਠੀਕ ਹੈ ਜੀ। ਦੂਜਾ ਨੰਬਰ ਵੀ ਦੇ ਦਿਓ।
ਦੱਸੋ ਆਪਣਾ ਨੰਬਰ।
ਹਾਂਜੀ।
98559 02382।
ਹਾਂਜੀ। 0382।
ਹਾਂਜੀ।
ਠੀਕ ਹੈ ਜੀ।
ਇਹ ਮੇਰੇ ਦੂਸਰੇ ਵੀਰ ਦਾ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਦੋਵੇਂ ਆ, ਠੀਕ ਆ ਜੀ।
ਹਾਂਜੀ।
ਲਖਵਿੰਦਰ ਵੀਰ ਉਹਨਾਂ ਦਾ ਪਸ਼ੂ ਵਪਾਰ ਦਾ ਕਿੱਤਾ ਵਾ ਤੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਪਸ਼ੂ ਆਏ ਗਏ ਰਹਿੰਦੇ ਆ ਨਵੇਂ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਅੱਜ ਜਿਹੜੇ ਤਿੰਨ ਐਨੀਮਲ ਸੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ। ਉਮੀਦ ਕਰਦੇ ਆ ਐਨੀਮਲ ਪਸੰਦ ਆਏ ਹੋਣਗੇ, ਠੀਕ ਆ ਜੀ। ਸੋ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।